ਮੈਟਰੋ ਇਮੀਗ੍ਰੇਸ਼ਨ ਦੇ ਸੀਈਓ ਗੁਪਤਾ ਸਾਹਿਬ ਲਾਈਨ ਤੇ ਨੇ ਔਰ ਆਪਣੀ ਜ਼ਿੰਮੇ ਭਰੀ ਜ਼ਿੰਦਗੀ ਵਿੱਚੋਂ ਸਾਨੂੰ ਸਮਾਂ ਦੇ ਰਹੇ ਨੇ। ਅਹ ਮੈਂ ਉਹਨਾਂ ਦਾ ਸਭ ਤੋਂ ਪਹਿਲਾਂ thanks ਕਰਨਾ ਚਾਹਾਂਗਾ। Welcome and thanks Gupta Sahib.
Thank you, thank you, thank you.
Uh Gupta Sahib, I know you are very busy person. ਜਿਹੜਾ ਇਮੀਗ੍ਰੇਸ਼ਨ ਦਾ ਮਸਲਾ ਹੈ, ਇਹ ਕੋਈ ਗੋਭੀ, ਬਦਾਮ ਜਾਂ ਫਿਰ ਸਬਜ਼ੀਆਂ, ਕੋਈ ਸਵੀਟ ਵੇਚਣ ਅਹ, ਦੀ ਗੱਲ ਨਹੀਂ, ਕੋਈ ਪ੍ਰੋਡਕਟ ਨਹੀਂ ਸੈਲ ਕਰ ਰਹੇ, ਇਹ ਸਰਵਿਸ ਹੈ। ਸਰਵਿਸ ਜਿਹੜੀ ਹੈ ਜਦੋਂ ਲੋਕ ਲੈਂਦੇ ਨੇ ਤਾਂ ਸਰਵਿਸ ਜਿਹੜੀ ਤੁਸੀਂ ਪ੍ਰੋਵਾਈਡ ਕਰਦੇ ਹੋ, ਇਹਦੇ ਪਿੱਛੇ ਐਕਸਪੀਰੀਅੰਸ ਜਿਹੜਾ ਹੈ ਉਹ ਕੰਮ ਕਰਦਾ ਹੈ। ਤਾਂ ਲੋਕਾਂ ਨੂੰ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਕਿ ਆਪਣਾ ਤੁਸੀਂ ਖੂਨ ਪਸੀਨੇ ਦੀ ਕਮਾਈ ਅਤੇ ਇਹ ਨਾ ਹੋਵੇ ਆਪਣਾ ਪੈਸਾ ਵੀ ਖਰਾਬ ਕਰ ਲਓ ਤਾਂ ਆਪਣਾ ਫਿਊਚਰ ਵੀ ਜਿਹੜਾ ਹੈ ਉਹ ਬਰਬਾਦ ਕਰ ਲਓ। ਦੋ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਰ ਸਾਡੇ ਲੋਕ ਤੁਸੀਂ ਜਾਣਦੇ ਹੋ ਕਿ ਫੇਸਬੁੱਕ ਦੇ ਉੱਪਰ ਕੁਝ ਇਹੋ ਜਿਹੇ ਲੜਕੇ ਲੜਕੀਆਂ ਆਉਂਦੇ ਆ ਜਾਂ ਫੇਸਬੁੱਕ ਦੇ ਉੱਪਰ ਇਹੋ ਜਿਹੇ ਪ੍ਰਭਾਵਿਤ ਕਰਦੇ ਆ। ਔਰ ਤੁਸੀਂ ਮੈਨੂੰ ਦੱਸੋ ਕਿ ਜਿਹੜਾ ਇਹ ਇਮੀਗ੍ਰੇਸ਼ਨ ਦੇ ਵੱਲੋਂ ਲਾ ਕੋਈ ਚੇਂਜ ਹੋਇਆ ਜਾਂ ਹੋ ਰਿਹਾ, ਜਿਹੜੀ ਘੁਸਰ ਮੁਸਰ ਹੋ ਰਹੀ ਹੈ ਕਿ ਜਿਨ੍ਹਾਂ ਬੱਚਿਆਂ ਨੇ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਕੈਨੇਡਾ ਆਉਣ ਦੀ ਖਾਤਰ ਇਹ ਕੋਰਸ ਲਿਆ ਸੀ ਅਤੇ ਕੋਰਸ ਕੰਪਲੀਟ ਕਰ ਲਿਆ, ਐਜੂਕੇਸ਼ਨ ਕੰਪਲੀਟ ਹੋ ਚੁੱਕੀ ਹੈ, ਬਹੁਤ ਸਾਰੇ ਉਹ ਜਿਹੜੇ ਬੱਚੇ ਨੇ ਉਹਨਾਂ ਨੇ ਵਰਕ ਪਰਮਿਟ ਅਪਲਾਈ ਕੀਤਾ ਜਿਹੜਾ ਕਿ ਨੋ ਆ ਰਿਹਾ। ਇਹ ਕਾਰਨ ਕੀ ਹੈ? ਫਿਊਚਰ ਕੀ ਹੈ? ਕਾਨੂੰਨ ਕੀ ਕਹਿੰਦਾ ਹੈ? ਆਉਣ ਵਾਲਾ ਸਮਾਂ ਕੀ ਕਿਹੋ ਜਿਹੀ ਮੰਗ ਕਰ ਰਿਹਾ ਹੈ?
BASSI ਸਾਹਿਬ, ਇਸ ਤੋਂ ਪਹਿਲਾਂ ਮੈਂ ਤੁਹਾਡੀ ਇਸ ਸਵਾਲ ਦਾ ਜਵਾਬ ਦੇਵਾਂ, ਮੈਂ ਥੋੜਾ ਜਿਹਾ ਤੁਹਾਨੂੰ ਇਹਦੇ ਪਿੱਛੇ ਬੈਕਗ੍ਰਾਉਂਡ ਦੇਣਾ ਚਾਹੁੰਦਾ। ਜਿਹੜੀ ਸਟੈਂਡਿੰਗ ਕਮੇਟੀ ਹੈ, ਪਾਰਲੀਮੈਂਟਰੀ ਸੈਕੰਡ ਸਟੈਂਡਿੰਗ ਕਮੇਟੀ, ਉੱਥੇ ਮਿਸ਼ੈਲ ਰੈਂਪਲ ਹੈ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਇਮੀਗ੍ਰੇਸ਼ਨ ਕ੍ਰਿਟਿਕਸ ਹੈ।
ਜੀ ਜੀ
ਉਹਨਾਂ ਨੇ ਆਇਸ਼ਾ ਜਫਰ, ਜਿਹੜੇ ਰਿਪਰੈਜ਼ੈਂਟ ਕਰਦੇ ਆ ਇਮੀਗ੍ਰੇਸ਼ਨ ਐਂਡ ਰੈਫਿਊਜੀ ਬੋਰਡ ਨੂੰ, ਰੈਫਿਊਜੀ ਕਮਿਸ਼ਨ ਨੂੰ, ਉਹਨਾਂ ਦਾ ਉਹਨਾਂ ਤੋਂ ਸਵਾਲ ਪੁੱਛਿਆ ਵੀ ਕਿੰਨੀ ਵੱਡੀ ਮਾਤਰਾ 'ਚ ਜਿਹੜੇ ਵਿਦਿਆਰਥੀ ਹੈ ਉਹ ਇੱਥੇ ਇਲੀਗਲ ਹੈਗੇ ਆ।
ਜੀ।
ਤੇ ਉਹਨਾਂ ਨੇ ਆਪਣੇ ਅਨੁਮਾਨ ਅਨੁਸਾਰ ਦੱਸਿਆ ਕਿ ਜਿਹੜੇ ਉਹਨਾਂ ਕੋਲ ਅਵੇਲੇਬਲ ਡਾਟਾ ਸੀਗਾ ਕਿ ਲਗਭਗ ਸੰਤਾਲੀ ਹਜ਼ਾਰ ਜਿਹੜੇ ਵਿਦਿਆਰਥੀ ਸੀਗੇ, you know ਸੰਤਾਲੀ ਅੜਤਾਲੀ ਹਜ਼ਾਰ ਵਿਦਿਆਰਥੀ ਸੀ, ਉਹ ਇੱਥੇ ਆ ਕੇ ਤੇ ਉਹਨਾਂ ਨੇ ਕਾਲਜਾਂ 'ਚ ਆਪਣੀ ਹਾਜ਼ਰੀ ਨਹੀਂ ਭਰੀ। ਸੋ ਬੇਸਿਕਲੀ ਉਹ ਸਾਰੇ ਇਲੀਗਲ ਹੈਗੇ ਆ। ਨਾ ਜਿਹੜਾ ਮਸਲਾ ਇਹ ਹੈਗਾ BASSI ਸਾਹਿਬ ਕਿ ਵੀ ਜਿੱਥੇ ਤੋਂ ਇਲੀਗਲ ਹੈ, ਉਹਨਾਂ ਨੇ ਇਹ ਵੀ ਜਿਹੜੀ ਕਨਵਰਸੇਸ਼ਨ ਚੱਲੀ ਉੱਥੇ, ਉਹਨਾਂ ਦੇ ਨੁਮਾਇੰਦਿਆਂ ਦੱਸੀ ਹੈ ਕਿ ਜਿਹੜੇ ਕੈਨੇਡਾ 'ਚ ਬਹੁਤ ਵੱਡੀ ਮਾਤਰਾ 'ਚ ਜਿਹੜੇ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨੇ ਇਸ ਸਿਸਟਮ ਦਾ ਦੁਰਉਪਯੋਗ ਕਰਕੇ ਕੈਨੇਡਾ 'ਚ ਅੰਦਰ ਦਾਖਲਾ ਲੈ ਲਿਆ।
ਜੀ।
ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਉਹਨਾਂ ਜਿਹੜੇ ਲੋਕ ਇਲੀਗਲ ਹੋਏ, ਉਹ ਜਾ ਕੇ ਉਹਨਾਂ ਨੇ ਅਮਰੀਕਾ ਦਾ ਰਸਤਾ ਫੜਿਆ ਜਾਂ ਹਜੇ ਵੀ ਇੱਥੇ ਹੈ। ਉਹਨਾਂ ਕੋਲ ਡਾਟਾ ਅਵੇਲੇਬਲ ਨਹੀਂ ਹੈਗਾ। ਦੂਜੀ ਗੱਲ ਨਾਲ ਲੱਗਦੀ ਇਹ ਵੀ ਹੈ ਬਸ ਕਿ ਜਿਹੜੇ ਇਹ ਜਿਹੜੇ ਵਿਦਿਆਰਥੀ ਹੈ, ਉਹ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਉਹਨਾਂ ਚੋਂ ਕਿੰਨੇ ਜਿਨ੍ਹਾਂ ਨੂੰ ਵਰਕ ਪਰਮਿਟ ਨਹੀਂ ਇਸ਼ੂ ਹੋ ਰਹੇ, ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ, ਐਦਾਂ ਦੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈਗੀ।
ਜੀ
ਹਾਂ, ਪਰ ਜਿਹੜੇ ਉਹਨਾਂ ਦੀ ਧਾਰਾਵਾਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਨਹੀਂ ਪੂਰਾ ਕਰਦੇ, ਉਹਨਾਂ ਨੂੰ ਡੈਫੀਨਿਟਲੀ ਉਹਨਾਂ ਨੂੰ ਨਾ ਹੋ ਰਹੀ ਹੈ।
ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਨਾ ਹੋ ਰਹੀ ਹੈ, ਉਹ ਵਿਜ਼ਟਰ ਵੀਜ਼ਾ ਐਕਸਟੈਂਸ਼ਨਾਂ ਪਾ ਰਹੇ ਹੈ ਤਾਂ ਕਿ ਸਟੇਟਸ ਮੇਨਟੇਨ ਰੱਖਣ ਲਈ ਆਪਣਾ।
ਹੂੰ
ਸੋ ਪਰ ਜਿਹੜੀ ਤੁਸੀਂ ਇਹ ਸਵਾਲ ਪੁੱਛਿਆ, ਇਹਦਾ ਅਨੁਮਾਨ ਦੇਣਾ ਸਾਡੇ ਲਈ ਬਹੁਤ ਮੁਸ਼ਕਲ ਹੈ ਕਿ ਨਾ ਹੋ ਰਹੀ ਜਾਂ ਕਿਉਂ ਹੋ ਰਹੀ ਹੈ, ਜਾਂ ਕਿਸੇ ਕਿਸੇ ਖਾਸ ਬੰਦੇ ਨੂੰ ਨਾ ਹੋਈ ਹੈ ਕਿਉਂਕਿ ਉਹ ਧਾਰਾਵਾਂ ਨੂੰ ਪੂਰਾ ਨਹੀਂ ਕਰ ਰਿਹਾ ਸੀ। ਉਹਦਾ ਵੈਸੇ ਐਦਾਂ ਨਹੀਂ, ਹਜੇ ਐਸੀ ਕੋਈ ਗੱਲ ਨਹੀਂ ਹੈ ਕਿ ਮਾਸ ਲੈਵਲ ਤੇ ਰਿਜੈਕਸ਼ਨ ਹੋ ਰਹੀਆਂ।
ਐਸੀ ਕਿਉਂਕਿ ਬਾਹਰ ਜਿਹੜੀ ਘੁਸਰ ਮੁਸਰ ਹੋ ਰਹੀ ਹੈ, ਕੋਈ ਨਾ ਕੋਈ ਤਾਂ ਗੱਲ ਹੈ। ਜੇ ਅੱਗ ਲੱਗੀ ਹੈ ਤਾਂ ਤਦੇ ਹੀ ਧੂੰਆਂ ਹੈ। ਔਰ ਤੁਸੀਂ ਮੰਨੋ ਚਾਹੇ ਨਾ ਮੰਨੋ, ਪਿਛਲੇ ਕੁਝ ਕੁ ਸਮੇਂ ਦੇ ਵਿੱਚ ਲੋਕ ਫੇਸਬੁੱਕ ਦੇ ਉੱਪਰ ਜਾ ਕੇ ਜਿਹੜੇ ਤੁਹਾਡੇ ਫੀਲਡ ਦੇ ਵਿੱਚ ਜਿਨ੍ਹਾਂ ਨੇ ਇੱਕ ਵਪਾਰ ਖੋਲ੍ਹਿਆ ਹੋਇਆ, ਜਿਨ੍ਹਾਂ ਨੂੰ ਖੁਦ ਨੂੰ ਗਿਆਨ ਨਹੀਂ ਹੈ ਇਮੀਗ੍ਰੇਸ਼ਨ ਦਾ, ਦੇਖਿਆ ਜਾਵੇ ਕਿ ਇੱਕ ਐਸਾ ਇਹ ਸੈਂਸਿਟਿਵ ਇਸ਼ੂ ਹੈ ਜਿਹੜਾ ਕਿ ਆਮ ਵਿਅਕਤੀ ਸਮਝ ਨਹੀਂ ਸਕਦਾ, ਤਾਂ ਉਹ ਲੋਕ ਜਿਹੜੇ ਨੇ ਉਹ ਲਾਇਸੈਂਸ ਲੈ ਕੇ ਬੈਠੇ ਨੇ ਫੇਸਬੁੱਕ ਦੇ ਉੱਪਰ, ਕਿਵੇਂ ਕਿਸ ਤਰ੍ਹਾਂ ਇਹ ਆਪਣੇ ਆਪ ਨੂੰ ਪ੍ਰਮੋਟ ਕਰਦੇ ਨੇ। ਜਿਹੜਾ ਤੁਹਾਡਾ ਕਾਲਜ ਹੈ ਜਾਂ ਤੁਹਾਡੀ ਜਿਹੜੀ ਜਿਸ ਅੰਬ੍ਰੇਲਾ ਥੱਲੇ ਤੁਸੀਂ ਤੁਹਾਡੀਆਂ ਫਰਮ ਨੇ, ਅਕੋਰਡਿੰਗ ਟੂ ਲਾਅ ਇਹ ਤੁਹਾਨੂੰ ਆਗਿਆ ਦਿੰਦੀ ਹੈ ਕਿ ਤੁਸੀਂ ਫੇਸਬੁੱਕ ਤੇ ਜਾ ਕੇ ਕਹੋ ਜੀ ਅੱਛਾ ਜੀ ਤੁਹਾਨੂੰ ਅਸੀਂ ਵੀਜ਼ਾ, ਉਹ ਅੱਛਾ ਜਵਾਬ ਹੋ ਗਿਆ ਜੀ, ਨਹੀਂ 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 ਮਿਲ ਗਿਆ ਜੀ ਫਲਾਨਾ ਜੀ। You can't you know play around like this.
BASSI ਸਾਹਿਬ, ਤੁਹਾਡੇ ਜਿਹੜੇ ਸਵਾਲ ਦਾ ਮੈਂ ਜਵਾਬ ਦੇਣਾ ਚਾਹੁੰਦਾ। ਜਿਹੜਾ ਜਿਹੜਾ ਕਾਲਜ ਹੈ, ਜਿਹਨੂੰ ਆਪਾਂ ਰੈਗੂਲੇਟਰੀ ਬਾਡੀ ਕਹਿੰਦੇ ਹੈ ਕਹਿੰਦੇ ਆ ਕਿ ਸਾਰੇ ਇਮੀਗ੍ਰੇਸ਼ਨ ਕੰਸਲਟੈਂਟਸ ਉਸ ਦਾਇਰੇ ਦੇ ਅੰਦਰ ਰੈਗੂਲੇਟਡ ਹੈਗੇ ਹੈ।
ਜੀ, ਤੁਸੀਂ ਜਿਹੜੀ ਬਾਡੀ ਆ, ਇਹ ਤੁਹਾਨੂੰ ਜਿਹੜੀ ਆਪਰੇਟ ਕਰ ਰਹੀ ਜਿਸ ਦੇ ਥੱਲੇ, ਜਿਸ ਅੰਬ੍ਰੇਲੇ ਥੱਲੇ ਹੋ, ਉਹਦਾ ਪੂਰਾ ਨਾਮ ਕੀ ਹੈ?
College of Immigration Consultants is C I C C, C I C C.
C I C C
ਉਹ ਜਦੋਂ ਤੁਸੀਂ ਗੂਗਲ ਕਰੋਗੇ ਨਾ ਸੀ ਆਈ ਸੀ ਸੀ, ਤੇ ਉਹਦੇ 'ਚ ਸਾਰੀ ਉਹਦਾ ਇਨਫੋਰਮੇਸ਼ਨ ਆ ਜਾਏਗੀ, ਉੱਥੇ ਕਿੰਨੇ ਲੋਕਾਂ ਦੀ ਕੰਪਲੇਂਟ ਹੋਈ ਹੈ, ਕੀ ਮੈਕੈਨਿਜ਼ਮ ਹੈ, ਕੀ ਰੂਲਸ ਹੈ।
ਜੀ,
ਤੇ ਜਦ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਵੀ ਕਾਲਜ ਅਲਾਉ ਕਰਦਾ ਕਿ ਨਹੀਂ ਕਰਦਾ, ਜਿਹੜੇ ਟੈਸਟੀਮੋਨੀਜ਼ ਹੈਗੀਆਂ ਉਹ ਕਾਲਜ ਅਲਾਉ ਨਹੀਂ ਕਰਦਾ।
ਜੀ,
ਜੇ ਤੁਸੀਂ ਟੈਸਟ ਕਿਸੇ, ਜਿੱਦਾਂ ਤੁਸੀਂ ਟਿਕਟੌਕ ਦੀ ਗੱਲ ਕੀਤੀ, ਕੁਝ ਲੋਕ ਉੱਥੇ ਆ ਕੇ ਕਲਾਇੰਟ ਨਾਲ ਵਾਰਤਾਲਾਪ ਕਰਦੇ ਆ ਕਿ ਤੁਹਾਡਾ ਵੀਜ਼ਾ ਆ ਗਿਆ, ਇੱਦਾਂ ਕਰਤਾ ਸੀ, ਉੱਦਾਂ ਕਰਤਾ, ਉਹ
ਜੀ
ਉਹਨਾਂ ਦਾ ਉਹਨਾਂ ਦੀ ਜਿਹੜੀ ਡਿਸਪਲਿਨਰੀ ਕਮੇਟੀ ਹੈ ਉਹ ਤੇ ਐਕਸ਼ਨ ਲੈ ਸਕਦੀ ਹੈ, ਸੀਰੀਅਸ ਐਕਸ਼ਨ ਲੈ ਸਕਦੀ ਹੈ ਜੇ ਕੋਈ ਇੱਦਾਂ ਟੈਸਟੀਮੋਨੀਅਲਸ ਨੂੰ ਪੇਸ਼ ਕਰਦਾ ਹੈ।
ਕਿਉਂਕਿ ਉਹ ਇਸ ਤਰ੍ਹਾਂ ਰਿਪਰੈਜ਼ੈਂਟ ਕਰਦੇ ਨੇ ਕਿ ਜਿਵੇਂ ਅਸੀਂ ਇਮੀਗ੍ਰੇਸ਼ਨ, ਇਹ ਤਾਂ ਜੀ ਬਸ ਮੈਂ ਹੈਰਾਨ ਹਾਂ ਕਿ ਰਿਫਿਊਜ਼ ਜਿਹੜਾ ਸੀਗਾ ਤੁਹਾਨੂੰ ਡਿਪੋਰਟੇਸ਼ਨ ਆਰਡਰ ਲੱਗਣ ਵਾਲੇ ਸੀਗੇ, ਔਰ ਇਹ ਤਾਂ ਜੇ ਤੁਸੀਂ ਨਾ ਸਾਡੇ ਕੋਲ ਆਉਂਦੇ ਤਾਂ ਇਹ ਤੁਹਾਡਾ ਕੇਸ ਸਮਝੋ ਕਿ ਇੰਨਾ ਖਰਾਬ ਹੋ ਚੁੱਕਾ ਸੀ, ਤੁਹਾਨੂੰ ਡਿਪੋਰਟ ਕਰ ਲੈਣਾ ਸੀ। ਜੇ ਸਾਡੇ ਕੋਲ ਨਾ ਆਉਂਦੇ ਤੁਹਾਨੂੰ ਉਹਨਾਂ ਨੇ ਹੰਡਰਡ ਪਰਸੈਂਟ ਡਿਪੋਰਟ ਕਰਕੇ ਭੇਜ ਦੇਣਾ ਸੀ। ਇਹ ਤਾਂ ਅਸੀਂ ਆ ਜਿਨ੍ਹਾਂ ਨੇ ਤੁਹਾਨੂੰ ਇਹ ਦੁਬਾਰਾ ਵਰਕ ਪਰਮਿਟ ਜਿਹੜਾ ਆ ਤੁਹਾਡਾ ਰੀਨਿਊ ਕਰਾਇਆ ਆ, ਔਰ ਤੁਹਾਡਾ ਦੋ ਵਾਰੀ ਰਿਜੈਕਟ ਹੋਇਆ ਆ ਕੇਸ ਜਿਹੜਾ ਆ ਅਸੀਂ ਇਹ ਅਪਰੂਵ ਕਰਾਇਆ ਆ। ਇਹ ਕਿਵੇਂ ਕੈਸੇ ਤੁਸੀਂ ਕਹਿ ਸਕਦੇ ਹੋ ਚੀਜ਼ ਕਾਨੂੰਨ ਦੇ ਮੁਤਾਬਕ? ਇਹ
ਡੈਫੀਨਿਟਲੀ ਬਸ ਇਹ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਵਾਲ ਹੈ ਜਾਂ ਤੁਹਾਡੀ ਜਿਹੜਾ ਜਿਹੜੀ ਤੁਹਾਡੀ ਹੈ ਉਹ ਇਹ ਬਿਲਕੁਲ ਗਲਤ ਹੈ। ਇਹ ਬਿਲਕੁਲ ਜਿਹੜੀ ਕਾਲਜ ਦੀਆਂ ਜਿਹੜੀ ਗਾਈਡਲਾਈਨਸ ਹੈ, ਉਹਦੇ ਡੈਫੀਨਿਟਲੀ ਅਗੇਂਸਟ ਹੈ ਤੇ ਉਹਨਾਂ ਦਾ ਜਿਹੜਾ ਲਾਇਸੈਂਸ ਹੈ, ਉਹ ਖਤਰੇ 'ਚ ਪੈ ਸਕਦਾ ਹੈ ਜੇ ਇੱਦਾਂ ਦੀਆਂ ਵੀਡੀਓਜ਼ ਉਹ ਆਪਣੇ ਟਿਕਟੌਕ ਤੇ ਪੇਸ਼ ਕਰਦੇ ਆ। They have to be very careful. ਇਹਦਾ ਮਤਲਬ ਉਹਨਾਂ ਨੇ ਪੜ੍ਹਾਈ ਪੂਰੀ ਤਰ੍ਹਾਂ ਨਹੀਂ ਕੀਤੀ, ਉਦਾਂ ਹੀ ਪਾਸ ਪੂਸ ਹੋ ਗਏ ਆ।
ਇਹ
ਅੱਜ ਇੱਕ ਸਵੇਰੇ ਸਵੇਰੇ ਬਸ ਆਪਣੇ ਗੁਪਤਾ ਜੀ ਤੇ ਬਸ ਮੈਂ ਜਦੋਂ ਉੱਠਿਆ, ਅਚਾਨਕ ਇੱਕ ਮੇਰੇ ਮਤਲਬ ਕਿ ਵੀਡੀਓ ਸਾਹਮਣੇ ਆਈ ਜੀ, ਕਿਉਂਕਿ ਸੁਭਾਵਿਕ ਹੈ ਵੀ ਜਦੋਂ ਅੱਖ ਖੋਲ੍ਹਦੇ ਆ ਬੰਦਾ ਐਂ ਜੇ ਕਰਕੇ ਹੱਥ ਜਿਹਾ ਮਾਰ ਕੇ ਫੋਨ ਚੈੱਕ ਜ਼ਰੂਰ ਕਰਦਾ। ਮੈਂ ਵੀ ਫੋਨ ਚੈੱਕ ਕੀਤਾ ਤੇ ਉਹ ਪਹਿਲੀ ਵੀਡੀਓ ਹੀ ਆਏ ਆਈ, ਕੀ ਤੁਹਾਡੇ ਪੇਰੈਂਟਸ ਸੁਪਰ ਵੀਜ਼ਾ ਤੇ ਇੱਥੇ ਹਨ, ਤੁਸੀਂ ਸਾਵਧਾਨ ਹੋ ਜਾਓ। ਮੇਰੇ ਵੀ ਹੁਣ ਸੁਪਰ ਵੀਜ਼ੇ ਤੇ, ਮੈਂ ਵੀ ਸਾਵਧਾਨ ਹੋ ਗਿਆ ਜੀ, ਹੈ ਨਾ। ਉਹਦੇ ਚੋਂ ਬਾਅਦ ਚੋਂ ਕੋਈ ਪੇਰੈਂਟਸ ਗ੍ਰੈਂਡ ਪੇਰੈਂਟਸ ਵੀਜ਼ਿਆਂ ਦਾ ਵੀ ਕੋਈ ਰੌਲਾ ਪੈ ਰਿਹਾ ਕਿ ਉਹ ਵੀ ਸ਼ੋਸ਼ਾ ਹੀ ਹੈ ਜੀ ਅੱਜ ਕੱਲ੍ਹ?
ਨਹੀਂ ਜੀ, ਕੋਈ ਰੌਲਾ ਨਹੀਂ, ਸਿਸਟਮ ਬੜਾ ਸਮੂਥ ਚੱਲ ਰਿਹਾ। ਜਿਹੜੇ ਲੋਕਾਂ ਨੂੰ ਇਨਵੀਟੇਸ਼ਨ ਆਈਆਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਡਾਕੂਮੈਂਟ ਸਰਕਾਰ ਨੇ ਭੇਜਣ ਲਈ ਆਖਿਆ, ਉਹਨਾਂ ਕੋਲ ਨੱਬੇ ਦਿਨ ਹੁੰਦੇ ਆ। ਸੋ ਸਿਸਟਮ ਸਮੂਥ ਚੱਲ ਰਿਹਾ। ਐਵੇਂ ਕੋਈ ਡਰਾਵਾ ਡਰੂਵਾ ਦੇ ਕੇ ਲੋਕਾਂ ਨੂੰ ਐਵੇਂ ਤੁਸੀਂ ਉਹ ਆਕਰਸ਼ਿਤ ਕਰਨਾ, ਇਹ ਅਗੇਨ ਕਾਲਜ ਦੇ ਰੂਲਸ ਅਗੇਂਸਟ ਹੈ।
ਗੁਪਤਾ ਸਾਹਿਬ, ਅੱਜ ਕੱਲ੍ਹ ਜਿਹੜੇ ਲੋਕ ਵਿਜ਼ਟਰ ਕੈਨੇਡਾ ਦੇ ਵਿੱਚ ਅਸੀਂ ਸੱਦਦੇ ਹਾਂ ਜਾਂ ਫਿਰ ਵਿਜ਼ਟਰ ਲੋਕ ਆਉਣਾ ਚਾਹੁੰਦੇ ਨੇ ਇਸ ਦੇਸ਼ ਦੇ ਵਿੱਚ ਵਿਆਹ ਸ਼ਾਦੀ ਤੇ ਜਾਂ ਫਿਰ ਕਿਸੇ ਹੋਰ ਓਕੇਸ਼ਨ ਤੇ, ਤਾਂ ਉਹਨਾਂ ਵਾਸਤੇ ਕਿੰਨਾ ਸਮਾਂ ਐਪਲੀਕੇਸ਼ਨ ਨੂੰ ਲਾਉਂਦੇ ਨੇ, ਪ੍ਰੋਸੈਸਿੰਗ ਟਾਈਮ ਕੀ ਹੈ, ਵਧਿਆ ਜਾਂ ਘਟਿਆ, ਕੀ ਕਹਿਣਾ ਚਾਹੁੰਦੇ ਹੋ ਅਤੇ ਕਿੰਨੀ ਕੁ ਰੇਸ਼ੋ, ਕਿੰਨੇ ਕੁ ਪਰਸੈਂਟ ਵੀਜ਼ੇ ਇਸ਼ੂ ਗਵਰਨਮੈਂਟ ਜਿਹੜੀ ਕਰ ਰਹੀ ਹੈ?
ਦੇਖੋ ਜੀ, ਪਹਿਲਾਂ ਜਦੋਂ ਜਦੋਂ ਟਰੂਡੋ ਸਰ ਸਾਹਿਬ ਸਰਕਾਰ 'ਚ ਜਿਹੜੇ ਪਾਵਰ ਸੀਗੇ, ਨੌ ਸਾਲ ਰਹੇ ਹੈ, ਤੇ ਉਦੋਂ ਆਪਾਂ ਸਾਰਿਆਂ ਨੂੰ ਪਤਾ ਵੀ ਇੰਨਾ ਕੁ ਘਮਸਾਨ ਪੈ ਗਿਆ ਸੀਗਾ ਵੀ ਹਾਹਾਕਾਰ ਪੈ ਗਈ ਸੀ। ਹੁਣ ਉਹਦੇ ਜੇ ਉਹਨੂੰ ਅਸੀਂ ਅਨੁਮਾਨ, ਉਹਨੂੰ ਆਪਣਾ ਇੱਕ ਅੰਕੜਾ ਨਾਪ ਨਾਪਦੰਡ ਕੀ ਨਾ ਨਾਪ, ਉਹਨੂੰ ਜੇ ਆਪਾਂ ਮੈਜਰ ਮੈਜਰ ਕਰਕੇ ਦੇਖੀਏ ਤੇ ਹੁਣ ਵੀਜ਼ਿਆਂ ਦੀ ਜਿਹੜੀ ਸਕਸੈਸ ਰੇਟ ਹੈ, ਉਹ ਬਹੁਤ ਘੱਟ ਗਈ ਹੈ। ਹਾਊਐਵਰ ਹਾਊਐਵਰ ਜਿਹੜੇ ਜੈਨੂਅਨ ਲੋਕ ਹੈ, ਜੈਨੂਅਨ ਜਿਹਨਾਂ ਦੀ ਐਪਲੀਕੇਸ਼ਨ ਹੈਗੀਆਂ ਗਾਈਡਲਾਈਨਸ ਦੇ ਅਨੁਸਾਰ, ਉਹਨਾਂ ਨੂੰ ਵੀਜ਼ੇ ਮਿਲ ਰਹੇ ਹੈ। ਹਾਂ, ਪਰ ਜਿਹੜਾ ਅੱਗੇ ਤਕਾਵਾ ਉੱਥੇ ਉਹ ਫੇਕ ਐਪਲੀਕੇਸ਼ਨਾਂ, ਉਹ ਉਹਦੀ ਅੱਗੋਂ ਨਾ ਜਿਹੜੀ ਜਿਹੜੀ ਕਹਿੰਦੇ ਸਕਰੂਟਨੀ ਜ਼ਿਆਦਾ ਹੋ ਗਈ ਹੈ। ਸੋ ਇਸ ਕਰਕੇ ਜੇ ਤੁਹਾਡੇ ਸਵਾਲ ਦਾ ਮੈਂ ਜਵਾਬ ਬਲਕਿ ਐਗਜ਼ੈਕਟਲੀ ਤੇ ਨਹੀਂ ਦੇ ਸਕੂੰਗਾ, ਪਰ ਮੇਰਾ ਇੰਨਾ ਮੰਨਣਾ ਹੈ ਕਿ ਜਿਹੜੇ ਨਾਨ ਜੈਨੂਅਨ ਕੇਸ ਹੈ, ਉਹਨਾਂ ਦਾ ਵੀਜ਼ਾ ਹੁਣ ਆਲਮੋਸਟ ਮੇਰੇ ਖਿਆਲ 'ਚ ਹੀ ਬੰਦ ਹੀ ਹੋ ਗਿਆ।
ਓ ਆਈ ਸੀ। ਅਸੀਂ ਅੱਜ ਦੇ ਪ੍ਰੋਗਰਾਮ ਵਿੱਚ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ ਇਮੀਗ੍ਰੇਸ਼ਨ ਦਾ ਕੋਈ ਵੀ ਜੇ ਮਸਲਾ ਹੈ ਤਾਂ ਤੁਸੀਂ ਬੜੇ ਕਨਫਿਊਜ਼ ਹੋ ਕਿ ਅਸੀਂ ਕਿਹੜਾ ਇਮੀਗ੍ਰੇਸ਼ਨ ਕੰਸਲਟੈਂਟ ਤੋਂ ਸਲਾਹ ਲਈਏ। ਜੇ ਕੋਈ ਤੁਹਾਡਾ ਪਰਿਵਾਰ ਦਾ ਮੈਂਬਰ ਕਿਸੇ ਕਾਰਨ ਕਰਕੇ ਇਸ ਦੇਸ਼ ਦੇ ਵਿੱਚ ਅਪਲਾਈ ਕੀਤਾ ਸੀ, ਐਲ ਐਮ I ਦੇ ਪੈਸੇ ਦੇ ਚੁੱਕਾ ਆ ਔਰ ਉਹ ਫੇਕ ਸੀਗੀ, ਤਾਂ ਹੁਣ ਕੀ ਕਰਨਾ ਚਾਹੀਦਾ ਤੁਹਾਨੂੰ? ਔਰ ਤੁਸੀਂ ਕਾਨੂੰਨ ਦੇ ਮੁਤਾਬਕ ਇਸ ਦੇਸ਼ ਦੇ ਵਿੱਚ ਰਹੋ, ਓਵਰਸਟੇ ਨਾ ਕਰੋ ਅਤੇ ਕਾਨੂੰਨ ਤੁਹਾਨੂੰ ਆਗਿਆ ਦਿੰਦਾ। ਔਰ ਜਿਹੜੇ ਕੰਸਲਟੈਂਟ ਨੇ ਔਰ ਤੁਹਾਨੂੰ ਕਈ ਵਾਰੀ ਗਲਤ ਗਾਈਡ ਕਰਦੇ ਨੇ ਆਪਣੇ ਪੈਸੇ ਬਣਾਉਣ ਦੀ ਖਾਤਰ, ਗਲਤ ਐਡਵਾਈਸ ਦੇਣਾ, ਕੀ ਜਿਹੜਾ ਤੁਹਾਡਾ ਸਕੂਲ ਹੈ ਇਹ ਆਗਿਆ ਦਿੰਦਾ ਤੁਹਾਨੂੰ ਕਿ ਤੁਸੀਂ ਗਲਤ ਗਾਈਡ ਦਿਓ ਆਪਣੇ ਕਲਾਇੰਟ ਨੂੰ ਕਿ ਇਸ ਤਰ੍ਹਾਂ ਦੇ ਪੇਪਰ ਬਣਾ ਲਾ, ਤੂੰ ਆਹ ਕੰਮ ਕਰ ਲਾ, ਆਪਾਂ ਤੁਹਾਨੂੰ ਇਮੀਗ੍ਰੇਸ਼ਨ ਜਿਹੜਾ ਆ ਉਹ ਡਿਲੇ ਕਰ ਲਵਾਂਗੇ, ਅੱਖੀਂ ਘੱਟਾ ਪਾ ਦੇਵਾਂਗੇ? ਇਹੋ ਜਿਹੀਆਂ ਮਤਲਬ ਲੋਕਾਂ ਨੂੰ ਐਡਵਾਈਸ ਦੇਣੀਆਂ, ਸਲਾਹਾਂ ਦੇਣੀਆਂ ਕਾਨੂੰਨ ਦੀ ਨਿਗਾਹ ਦੇ ਵਿੱਚ ਇਹ ਕ੍ਰਾਈਮ ਹੈ ਜਾਂ ਨਹੀਂ?
BASSI ਸਾਹਿਬ, ਇਸ ਤੋਂ ਪਹਿਲਾਂ ਮੈਂ ਤੁਹਾਡਾ ਗੱਲ ਦਾ ਜਵਾਬ ਦੇਵਾਂ। ਮੇਰਾ ਮੰਨਣਾ ਹੈ ਕਿ ਜਿਹੜੀ ਮੈਜੋਰਿਟੀ ਆਫ ਜਿਹੜੇ ਕੰਸਲਟੈਂਟਸ ਹੈ, ਉਹ ਬਹੁਤ ਦਿਨ ਰਾਤ ਮਿਹਨਤ ਕਰਦੇ ਹੈ, ਉਹ ਆਪਣੇ ਕਲਾਇੰਟਾਂ ਨੂੰ ਬਹੁਤ ਵਧੀਆ ਸਰਵਿਸ ਦਿੰਦੇ ਹੈ। ਮੇਰਾ ਆਪਣਾ ਮੰਨਣਾ ਹੈ ਮੇਰਾ ਮੰਨਣਾ ਹੈ ਕਿ ਵੀ ਉਹ ਬੜੇ ਥੋੜੀ ਜਿਹੀ ਫੀਸ ਚਾਰਜ ਕਰਕੇ ਤੇ ਕਲਾਇੰਟ ਜਿਹੜਾ ਆਪਣੀ ਕਮਿਊਨਿਟੀ ਦੇ ਵਿੱਚ ਉਹਨਾਂ ਦੀ ਜ਼ੁਬਾਨ ਦੇ ਵਿੱਚ ਉਹਨਾਂ ਨੂੰ ਕੰਟੀਨਿਊਸਲੀ ਫੋਨ ਆਨਸਰ ਕਰਦੇ ਆ। ਪਰ ਕੁਝ ਛੋਟੀ ਮਾਤਰਾ 'ਚ ਜਿਹੜੇ ਲੋਕ ਫਰਾਡੂਲੈਂਟ ਕੰਮ ਕਰਦੇ, ਜਿੱਦਾਂ ਵੀ ਨਕਲੀ ਪੇਰੋਲਾਂ ਬਣਾਉਣੀਆਂ, ਨਕਲੀ ਜੌਬ ਲੈਟਰ ਕ੍ਰੀਏਟ ਕਰਨੇ, ਨਕਲੀ ਐਲਐਮਆਈ ਦੀ ਐਲਐਮਆਈ ਕ੍ਰੀਏਟ ਕਰਨੇ, ਇੱਕ ਇੱਕ ਐਲਐਮਆਈ ਜਿਹੜਾ ਅਪਰੂਵਲ ਆਉਂਦੀ ਹੈ ਉਹਨੂੰ ਐਡਿਟ ਕਰਕੇ ਅਡੋਬ ਦੇ ਵਿੱਚ ਉਹ ਦਸ ਲੋਕਾਂ ਨੂੰ ਦੇ ਕੇ ਉਹ ਪੈਸੇ ਪੂਸੇ ਇਕੱਠੇ ਕਰ ਲੈਣੇ। ਜੇ ਤੁਸੀਂ ਇਹ ਇਹ ਪ੍ਰੋਗਰਾਮ ਕੱਲਾ ਇਮੀਗ੍ਰੇਸ਼ਨ ਦਾ ਨਾ ਕਰੋ ਨਾ ਫਰਾਡ ਦੇ, BASSI ਸਾਹਿਬ, ਤੁਹਾਡੀਆਂ ਲਾਈਨਾਂ ਹਮੇਸ਼ਾ ਬਿਜ਼ੀ ਰਹਿਣ। ਮੈਂ ਤੁਹਾਨੂੰ ਦੱਸਦਾ ਵੀ ਇੰਨਾ ਕੁ ਫਰਾਡ ਹੈ, ਸਰਕਾਰ ਨੇ ਜਿੱਦਾਂ ਵੀ ਹੱਥ ਜਿੱਦਾਂ ਆਪਣੇ ਹਥਿਆਰ ਤਿਆਗ ਦਿੱਤੇ ਹੈ, ਇੰਨਾ ਕੁ ਫਰਾਡ ਹੈਗਾ ਕਿ ਸਰਕਾਰ ਹੁਣ ਮੈਨੇਜ ਜਿਹੜਾ ਕਾਲਜ ਆ ਮੈਨੇਜ ਨਹੀਂ ਕਰ ਸਕਦਾ ਮੇਰੇ ਮੁਤਾਬਿਕ। ਇਹ ਤਾਂ ਤੁਹਾਡੇ ਵਰਗੇ ਪ੍ਰੋਗਰਾਮ ਹੀ ਹੈ ਜਿਹੜੇ ਅਵੇਅਰਨੈਸ ਕ੍ਰੀਏਟ ਕਰਕੇ ਲੋਕਾਂ 'ਚ ਜਾਗਰਤੀ ਪੈਦਾ ਕਰਦੇ ਆ ਕਿ ਤੁਸੀਂ ਫਰਾਡ ਤੋਂ ਬਚੋ, ਫਰਾਡ ਤੋਂ ਬਚੋ। ਬਾਕੀ ਜਿਹੜੀ ਤੁਹਾਡੀ ਗੱਲ ਹੈ, ਮੈਂ ਫਿਰ ਰਿਪੀਟ ਕਰਾਂਗਾ ਕਿ ਜਿਹੜੀ ਮੈਜੋਰਿਟੀ ਆਫ ਕੰਸਲਟੈਂਟਸ ਹੈ, ਉਹਨਾਂ ਨੇ ਦੇਸ਼ ਨੂੰ ਬਣਾਉਣ 'ਚ, ਉਹਨਾਂ ਨੂੰ ਡਿਵੈਲਪ ਕਰਨ 'ਚ ਉਹਨਾਂ ਦਾ ਬੜਾ ਯੋਗਦਾਨ ਹੈ। ਉਹ ਥੋੜੀ ਜਿਹੀ ਫੀਸ ਚਾਰਜ ਕਰਕੇ ਜਿਹੜੇ ਉਹਨਾਂ ਨੇ ਕਲਾਇੰਟਾਂ ਨੂੰ ਇੱਥੇ ਆਪਣੇ ਇੱਕ ਵਧੀਆ ਉਹਨਾਂ ਦਾ ਸੁਪਨਾ ਪੂਰਾ ਕੀਤਾ। ਸੋ ਜਿਹੜੇ ਮਾਈਨੋਰਿਟੀ ਹੈਗੀ ਹੈ, ਉਹ ਉਹਨਾਂ ਨੂੰ ਉਹਨਾਂ ਦੇ ਪ੍ਰਤੀ ਸ਼ਿਕੰਜਾ ਕੱਸਣਾ ਸਰਕਾਰ ਦੀ ਇੱਕ ਜ਼ਿੰਮੇਵਾਰੀ ਹੈ।
ਮੈਂ ਬਿਲਕੁਲ ਤੁਹਾਡੇ ਨਾਲ ਐਗਰੀ ਨਹੀਂ ਕਰਾਂਗਾ ਔਰ ਡਿਸਐਗਰੀ ਵੀ ਕਰਾਂਗਾ। ਜਿਸ ਤਰ੍ਹਾਂ ਤੁਸੀਂ ਪੈਮਾਨਾ ਤਾਂ ਕਿਸੇ ਕੋਲ ਵੀ ਨਹੀਂ ਹੁੰਦਾ ਕਿਸੇ ਵੀ ਚੀਜ਼ ਦਾ ਕਿੰਨੇ ਪਰਸੈਂਟ ਲੋਕ ਚੋਰ ਨੇ ਤੇ ਕਿੰਨੇ ਪਰਸੈਂਟ ਸਾਧ ਨੇ, ਪਰ ਇਹ ਟਰੂ ਹੈ ਕਿ ਜਿਸ ਤਰ੍ਹਾਂ ਕਿਸੇ ਮਿਨੋਰਟੀ ਹੀ ਲੋਕ ਖਰਾਬ ਨੇ, ਪਰ ਗੁਪਤਾ ਸਾਹਿਬ ਮੈਜੋਰਟੀ ਲੋਕ ਨੇ ਜਿਹੜੇ ਕਿ ਅਨਪ੍ਰੋਫੈਸ਼ਨਲ ਨੇ ਤੁਹਾਡੇ ਫੀਲਡ ਦੇ ਵਿੱਚ, ਜਿਹੜੇ ਕਿ ਲੋਕਾਂ ਨੂੰ ਲੁੱਟ ਚੁੱਕੇ ਨੇ, ਲੋਕਾਂ ਦੀ ਜ਼ਿੰਦਗੀਆਂ ਨੂੰ ਬਰਬਾਦ ਕਰ ਚੁੱਕੇ ਨੇ, ਲੋਕਾਂ ਨੂੰ ਡਿਪੋਰਟ ਕਰਾ ਚੁੱਕੇ ਨੇ। ਆ ਇਹ ਉਹ ਲੋਕ ਨੇ ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ ਫਾਈਲ ਲਵਾਈ ਹੁੰਦੀ ਹੈ, ਤਾਂ ਉਹ ਚਾਹੁੰਦੇ ਕਿ ਕੋਈ ਸਾਡੇ ਤੇ ਕੇਸ ਨਾ ਪੈ ਜਾਵੇ, ਫਿਰ ਉਹਨਾਂ ਨੂੰ ਇਹ ਆਪ ਡਿਪੋਰਟ ਕਰਾਉਣ ਦੇ ਵਿੱਚ ਵੱਧ ਤੋਂ ਵੱਧ ਦਿਨ ਪਰਾਤ ਇੱਕ ਲਾਉਂਦੇ ਆ ਕਿ ਇਹ ਜਲਦੀ ਡਿਪੋਰਟ ਹੋ ਜਾਵੇ ਦੇਸ਼ ਦੇ ਵਿੱਚੋਂ, ਕਿਉਂਕਿ ਸਾਡੇ ਤੇ ਕੇਸ ਪੈ ਸਕਦਾ।
BASSI ਸਾਹਿਬ, ਤੁਸੀਂ ਜਿਹੜੀ ਗੱਲ ਤੁਹਾਡੀ ਜਾਇਜ਼ ਹੈ, ਉਹਦੇ 'ਚ ਜਿਹੜਾ ਆਵਾਮ ਹੈ ਉਹਨੂੰ ਵੀ ਆਪਣੀ ਗਲਤੀ ਮੰਨਣੀ ਪਏਗੀ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਸਾਡੇ ਕੋਲ ਵੱਡੀ ਮਾਤਰਾ 'ਚ ਲੋਕ ਆਉਂਦੇ ਆ, ਉਹ ਕਹਿੰਦੇ ਜੀ ਤੁਸੀਂ ਪੇਰੋਲ ਚਲਾਉਂਦੇ ਹੋ?
ਪਹਿਲੇ ਤਾਂ ਸਾਨੂੰ ਸਮਝ ਨਹੀਂ ਆਉਂਦੇ ਪੇਰੋਲ ਚਲਾਉਂਦੇ ਦਾ ਕੀ ਮਤਲਬ ਹੋਇਆ।
ਹੂੰ
ਆਸਤਾ ਆਸਤਾ ਸਾਨੂੰ ਸਮਝ ਆਣੀ ਸ਼ੁਰੂ ਹੋ ਗਈ ਵੀ ਤੁਸੀਂ ਇੱਕ ਫੇਕ ਪੇਰੋਲ ਚਲਾਉਂਦੇ ਹੋ। ਤੇ ਜਦੋਂ ਉਹਨਾਂ ਕੋਲ ਨਹੀਂ ਜੀ ਅਸੀਂ ਏਦਾਂ ਉਲਟੇ ਸਿੱਧੇ ਕੰਮ ਨਹੀਂ ਕਰਦੇ, ਇਹ ਕ੍ਰਿਮੀਨਲ ਹੈ, ਫਿਰ ਕਹਿੰਦੇ ਤੁਸੀਂ ਕਰਦੇ ਕੀ ਇੱਥੇ ਬੈਠੇ? ਫਿਰ ਉਹ ਚਾਰ ਗੱਲਾਂ ਸਾਨੂੰ ਹੋਰ ਸੁਣਾ ਦਿੰਦੇ ਕਈ ਵਾਰ, not like you know ਬੜੇ ਕੁਝ ਘੱਟ ਮਾਤਰਾ 'ਚ ਜਿਹੜੇ ਲੋਕ ਏਦਾਂ ਬੜੇ ਅਪਸ਼ਬਦ ਕਈ ਵਾਰ ਕਹਿ ਦਿੰਦੇ ਆ, ਜੇ ਤੁਸੀਂ ਗਲਤ ਕੰਮ ਨਹੀਂ ਕਰਦੇ ਤੇ ਫਿਰ ਤੁਸੀਂ ਕੰਸਲਟੈਂਟ ਕਾਹਦੇ ਹੋ? ਸੋ ਇੱਕ ਕੰਸਲਟੈਂਟ ਨੂੰ ਲੋਕਾਂ ਨੇ ਅਜ਼ਿਊਮ ਕਰ ਲਿਆ ਕਿ ਉਹ ਗਲਤ ਕੰਮ ਕਰੂਗਾ ਹੀ ਕਰ। ਜਿਹੜਾ ਪ੍ਰੋਫੈਸ਼ਨ ਦੀ ਜਿਹੜੀ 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 ਚਮਕ ਧਮਕ ਹੈ ਉਹਨੂੰ ਡੈਮੇਜ ਕੀਤਾ। ਜਿੱਦਾਂ ਤੁਸੀਂ ਆਖਿਆ ਵੀ ਉੱਥੇ ਜਾ ਕੇ ਟਿਕਟੌਕ ਤੇ ਵੀਡੀਓ ਪੇਸ਼ ਕਰਨਾ ਜੀ, ਆਪਣੀ ਉਹ ਟੈਸਟੀਮੋਨੀ ਦੇਣੀ ਕਲਾਇੰਟ ਦੀ, ਉਹਨੂੰ ਲਾਈਨ ਤੇ ਲੈ ਕੇ, ਕੋਈ ਕਾਨੂੰਨ ਦੇ ਵਰਖਲਾਫ ਹੈ। That's totally wrong. ਜਿੱਦਾਂ ਤੁਸੀਂ ਠੀਕ ਕਿਹਾ ਕਿ ਐਦਾਂ ਪ੍ਰੈਜ਼ੈਂਟ ਕਰਨਾ ਵੀ ਜਿੱਦਾਂ ਤੁਸੀਂ ਕਿਤੇ ਵੀਜ਼ਾ ਲਵਾਤਾ, ਜਿੱਦਾਂ ਤੁਸੀਂ ਕਿਤੇ ਵੀਜ਼ਾ ਆਫੀਸਰ ਹੋ, ਡੈਫੀਨਿਟਲੀ ਉਹ ਕਾਲਜ ਦੇ ਰੂਲ ਦੇ ਅਗੇਂਸਟ ਹੈ ਜੀ।
ਆਈ ਸੀ। ਸੋ ਗੁਪਤਾ ਸਾਹਿਬ, ਕੋਈ ਐਸਾ ਕਾਨੂੰਨ ਜਿਹੜਾ ਹੈ ਇਹ ਨਵੀਂ ਜਦੋਂ ਦੀ ਸਰਕਾਰ ਆਈ ਹੈ ਉਹਨਾਂ ਨੇ ਕੋਈ ਬਣਾਇਆ, ਜਿਹੜੇ ਲੋਕ ਇੱਥੇ ਆਏ ਹੋਏ ਨੇ ਕਾਫੀ ਲੰਬੇ ਸਮੇਂ ਤੋਂ ਔਰ ਉਹਨਾਂ ਵਾਸਤੇ ਕੋਈ ਹੈ ਗੁੰਜਾਇਸ਼, there is any room for them to get immigration?
ਜੀ BASSI ਸਾਹਿਬ, ਦੇਖੋ ਕਈ ਮੈਂ ਤੁਹਾਨੂੰ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਦੱਸ ਰਿਹਾ ਕਿ ਕਈ ਕਈ ਲੋਕ ਬੜੇ ਲੰਬੇ ਸਮੇਂ ਤੋਂ ਇੱਥੇ ਐਜ਼ ਏ ਫੋਰਨ ਵਰਕਰ ਕੰਮ ਕਰ ਰਹੇ। ਉਦਾਹਰਨ ਤੌਰ ਤੇ ਮੈਂ ਤੁਹਾਨੂੰ ਦੱਸਣਾ, ਕੁਝ ਬੰਦਾ ਕੋਈ ਕੁੱਕ ਹੈ, ਬਹੁਤ ਲੰਬੇ ਸਮੇਂ ਤੋਂ ਉਹ ਐਜ਼ ਏ ਕੁੱਕ ਕੰਮ ਕਰ ਰਿਹਾ, ਉਹਦੇ ਆਈਲੈਟ ਨਹੀਂ ਉਹ ਪੂਰੀ ਕਰ ਸਕਦਾ ਜਾਂ ਉਹਦੇ ਜਿਹੜੇ ਪੁਆਇੰਟ ਸਿਸਟਮ 'ਚ ਕੁਆਲੀਫਾਈ ਨਹੀਂ ਕਰ ਸਕਦਾ। ਉਹ ਉਸ ਲੋਕਾਂ, ਜਿੱਦਾਂ ਮੰਨ ਲਓ ਕੋਈ ਬੰਦਾ ਦਸ ਪੰਦਰਾਂ ਸਾਲ ਤੋਂ ਇਕੱਲਾ ਐਜ਼ ਏ ਕੁੱਕ ਹੀ ਕੰਮ ਕਰ ਰਿਹਾ, ਉਹਨਾਂ ਲਈ ਸਰਕਾਰ ਨੇ ਉਹ ਚਾਹੁੰਦੇ ਆ ਵੀ ਤੁਸੀਂ ਹਿਊਮੈਨਿਟੇਰੀਅਨ ਕੰਪੈਸ਼ਨ ਤੇ ਐਪਲੀਕੇਸ਼ਨ ਪਾਓ ਤੇ ਉਹਨਾਂ ਨੂੰ ਡੈਫੀਨਿਟਲੀ ਸਰਕਾਰ ਉਹਨਾਂ ਤੇ ਗੌਰ ਕਰਦੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਵੀ ਉਹਨਾਂ ਨੂੰ ਉਹ ਵੀਜ਼ਾ ਵੀ ਦੇ ਸਕਦੀ ਹੈ, ਉਹ ਦਿੰਦੀ ਵੀ ਹੈ।
Oh, I see. ਸੋ ਕੋਈ ਨਵੀਂ ਤਬਦੀਲੀ ਆਉਣ ਵਾਲੇ ਫਿਊਚਰ ਦੇ ਵਿੱਚ ਗਵਰਨਮੈਂਟ ਇਮੀਗ੍ਰੇਸ਼ਨ?
ਨਵੀਂ ਤਬਦੀਲੀ ਬਸ ਸਭ ਇਹੀ ਹੈ ਕਿ ਜਿਹੜਾ ਸਰਕਾਰ, ਜਦੋਂ ਸਾਰੇ ਲੋਕ ਚਾਹੁੰਦੇ ਸੀ, ਈਵਨ ਜਿਹੜੇ ਕੰਸਲਟੈਂਟ ਕਮਿਊਨਿਟੀ ਵੀ ਚਾਹੁੰਦੀ ਸੀ ਕਿ ਜਿਹੜਾ ਕਾਨੂੰਨ ਹੈ ਉਹਨੂੰ ਸਟ੍ਰੀਮਲਾਈਨ ਕੀਤਾ ਜਾਏ, ਉਹਨੂੰ ਦਰੁਸਤ ਕੀਤਾ ਜਾਏ ਤਾਂ ਕਿ ਇਹਦਾ ਦੁਰਉਪਯੋਗ ਘਟੇ, ਉਹ ਉਹ ਸਰਕਾਰ ਇਹ ਕਰ ਰਹੀ ਹੈ। ਮੇਰਾ ਮੰਨਣਾ ਹੈ ਕਿ ਇਹ ਜਿਹੜੀ ਮਿਸ਼ੈਲ ਰੈਂਪਲ ਹੈ, ਜਿਹੜੀ ਕੰਜ਼ਰਵੇਟਿਵ ਦੀ ਕ੍ਰਿਟਿਕਸ ਹੈਗੀ ਹੈ, ਉਹਨਾਂ ਦਾ ਰੋਲ ਬਹੁਤ ਅਹਿਮ ਹੈ। ਉਹਨਾਂ ਦੀ ਪਾਰਲੀਮੈਂਟਰੀ 'ਚ ਜਿਹੜੀ ਮੈਂ ਸਟੈਂਡਿੰਗ ਕਮੇਟੀ 'ਚ ਉਹਨਾਂ ਦੇ ਇੰਟਰਵਿਊ ਦੇਖਦਾ, ਬਹੁਤ ਵਧੀਆ ਉਹਨਾਂ ਦਾ ਤਰੀਕਾ ਗੱਲ ਕਰਨ ਦਾ। ਉਹ ਉਹ ਸਰਕਾਰ ਨੂੰ ਉਹਨਾਂ ਨੇ ਪੂਰਾ ਕਟਹਿਰੇ 'ਚ ਖੜਾ ਕੀਤਾ ਹੋਇਆ, ਪਰ ਇੱਕ ਬੜੀ ਵੱਡੀ ਕਮੀ ਹੈ ਹਜੇ ਵੀ ਕਾਨੂੰਨ 'ਚ।
ਹੂੰ
ਔਰ ਤੁਸੀਂ ਉਹ ਤੁਹਾਡੇ ਮੈਂ ਜ਼ਰੀਏ ਚਾਹੁੰਦਾ ਵੀ ਤੁਸੀਂ ਉਸ ਗੱਲ ਨੂੰ ਹਾਈਲਾਈਟ ਕਰੋ ਕਿ ਹਜੇ ਵੀ ਹਜੇ ਵੀ ਜਿਹੜੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੈ ਜਿਹੜੇ ਹੈ ਉਹ ਵਿਦਿਆਰਥੀਆਂ ਤੋਂ ਨਹੀਂ ਮੰਗਿਆ ਜਾਂਦਾ, ਨਾ ਹੀ ਫੋਰਨ ਵਰਕਰ ਜਿਹੜੇ ਲੋਕ ਆਉਂਦੇ ਆ as a foreign worker, temporary foreign worker, ਉਹਨਾਂ ਕੋਲੋਂ ਪੁਲਿਸ ਕਲੀਅਰੈਂਸ ਨਹੀਂ ਮੰਗੀ ਜਾਂਦੀ। ਸੋ ਬੇਸਿਕਲੀ ਜਿਹੜੇ ਲੋਕ ਕ੍ਰਿਮੀਨਲਸ ਹੈ, ਹਜੇ ਵੀ ਉਹਨਾਂ ਲਈ ਬਹੁਤ ਖੁੱਲਾ ਚਾਂਸ ਹੈ ਕਿ ਤੁਸੀਂ ਆਪਣੇ ਕੈਨੇਡਾ ਨੂੰ ਦਾਖਲਾ ਲੈ ਲਓ, ਤੁਹਾਨੂੰ ਕਿਹੜੀ ਕਿਸੇ ਨੇ ਪੁਲਿਸ ਕਲੀਅਰੈਂਸ ਮੰਗਣੀ ਹੈ, ਚਾਹੇ ਤੁਸੀਂ ਐਜ਼ ਵਿਦਿਆਰਥੀ ਜਾਂ as a foreign worker, even as a visitor, ਤੁਹਾਨੂੰ ਕੋਈ ਪੁਲਿਸ ਕਲੀਅਰੈਂਸ ਨਹੀਂ ਮੰਗੀ ਜਾਂਦੀ। ਸੋ ਤੁਸੀਂ ਇਸ ਗੱਲ ਦੀ ਅਵੇਅਰਨੈਸ ਕ੍ਰੀਏਟ ਕਰਨੀ ਹੈ, ਸਰਕਾਰ ਨੂੰ ਤੁਸੀਂ ਕਟਹਿਰੇ 'ਚ ਖੜਾ ਕਰਨਾ ਹੈ ਕਿ ਉਸ ਹਰ ਬੰਦੇ ਦੀ ਪੁਲਿਸ ਕਲੀਅਰੈਂਸ ਮੰਗੀ ਜਾਏ।
ਸੋ ਤੁਹਾਡੇ ਕਹਿਣ ਦਾ ਭਾਵ ਹੈ ਕਿ ਵਿਅਕਤੀ ਜਦੋਂ ਵੀ ਇਸ ਦੇਸ਼ ਦੇ ਵਿੱਚ ਪੈਰ ਧਰੇ, ਕਿਸੇ ਵੀ ਏਅਰਪੋਰਟ ਤੇ, ਕਿਸੇ ਵੀ ਪੋਰਟ ਤੇ, ਏਅਰਪੋਰਟ ਜਾਂ ਪੋਰਟ ਕਿਤੇ ਵੀ, ਤਾਂ ਉਹਦੇ ਕੋਲ ਕਲੀਅਰੈਂਸ ਸਰਟੀਫਿਕੇਟ ਉਹ ਦੇਸ਼ ਦਾ ਹੋਣਾ ਚਾਹੀਦਾ ਜਿੱਥੋਂ ਉਸਨੇ ਮਤਲਬ ਸਟੈਪ ਲਿਆ ਹੈ, ਜਿਸਨੇ ਫਲਾਈਟ ਲਈ ਆ। ਤਾਂ ਉਸ ਦੇਸ਼ ਦੇ ਵਿੱਚ ਜਦੋਂ ਉਹ ਫਲਾਈਟ ਲੈਂਦਾ ਆ, ਵੀਜ਼ਾ ਇਸ਼ੂ ਹੁੰਦਾ ਆ, ਕੈਨੇਡਾ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਵੀਜ਼ਾ ਇਸ਼ੂ ਕਰਨ ਤੋਂ ਪਹਿਲਾਂ ਉਹਦਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਮਸਟ, ਜਿੰਨਾ ਚਿਰ ਨਹੀਂ ਕਲੀਅਰੈਂਸ ਮਿਲਦੀ ਪੁਲਿਸ ਡਿਪਾਰਟਮੈਂਟ ਤੋਂ, ਤਾਂ ਓਨਾ ਚਿਰ ਉਹਨੂੰ ਵੀਜ਼ਾ ਪਰਮਾਨੈਂਟ ਹੋਵੇ ਜਾਂ ਫਿਰ ਟੈਂਪਰੇਰੀ ਹੋਵੇ ਜਾਂ ਵਰਕ ਪਰਮਿਟ ਤੇ ਆਉਣਾ ਹੋਵੇ ਜਾਂ ਫਿਰ ਕਿਸੇ ਕੈਟਾਗਰੀ ਹੋਰ ਅਧੀਨ ਆਉਣਾ ਹੋਵੇ, ਤਾਂ ਓਨਾ ਚਿਰ ਉਹਨੂੰ ਕਲੀਅਰੈਂਸ ਨਹੀਂ ਮਿਲਣੀ ਚਾਹੀਦੀ, ਉਹ ਵੀਜ਼ਾ ਇਸ਼ੂ ਨਹੀਂ ਹੋਣਾ ਚਾਹੀਦਾ ਜਿੰਨਾ ਚਿਰ police clearance certificate immigration ਅਫਸਰ ਜਿਹੜਾ ਹੈ ਨਹੀਂ ਦੇਖਦਾ ਆਪਣੀ ਅੱਖੀਂ ਫਿਜ਼ੀਕਲ ਤੌਰ ਤੇ। ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਡੈਫੀਨਿਟਲੀ, ਜਦੋਂ ਤੁਸੀਂ BASSI ਸਾਹਿਬ ਐਪਲੀਕੇਸ਼ਨ ਫਾਈਲ ਕਰਦੇ ਹੋ, ਜਦੋਂ ਤੁਸੀਂ ਬਾਕੀ ਡਾਕੂਮੈਂਟਸ ਅਪਲੋਡ ਕਰਦੇ ਹੋ, ਉਹਦੇ 'ਚ ਜਿਹੜਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੈ ਉਹ ਵੀ ਅਪਲੋਡ ਹੋਣਾ ਚਾਹੀਦਾ ਹੈ, ਚਾਹੇ ਤੁਸੀਂ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ, ਚਾਹੇ ਸਟੂਡੈਂਟ ਵੀਜ਼ਾ, ਚਾਹੇ ਫੋਰਨ ਵਰਕਰ।
ਜੀ,
ਸਰਕਾਰ ਨੂੰ ਕੰਜ਼ਰਵੇਟਿਵ ਜਿਹੜੇ ਐਮਪੀ ਹੈ ਅਰਪਨ ਖੰਨਾ, ਉਹਨਾਂ ਨੇ ਬਹੁਤ ਇਹਦੇ ਬਾਰੇ ਉਹਨਾਂ ਨੂੰ ਮਿਨਿਸਟਰ ਨੂੰ ਇਹਦੇ ਬਾਰੇ ਸਵਾਲ ਕੀਤੇ ਸੀ, ਪਰ ਉਹਨਾਂ ਨੇ ਉਸ ਗੱਲ ਤੇ ਹਜੇ ਤੱਕ ਗੌਰ ਨਹੀਂ ਕੀਤਾ, ਹਜੇ ਤੱਕ ਗੌਰ ਨਹੀਂ ਕੀਤਾ। ਉਹਨਾਂ ਦੀ ਹਜੇ ਵੀ ਪੁਲਿਸ ਸਰਟੀਫਿਕੇਟ ਨਹੀਂ ਮੰਗਿਆ ਜਾ ਰਿਹਾ। ਉਹਦੇ ਨਾਲ ਡਰ ਕੀ ਪੈਦਾ ਹੋ ਰਿਹਾ ਕਿ ਇੱਥੇ ਜਿਹੜਾ ਕ੍ਰਿਮੀਨਲਸ ਹੈ, ਉਹਨਾਂ ਨੇ ਆਪਣੀਆਂ ਪੂਰੀਆਂ ਦੁਕਾਨਾਂ ਇੱਥੇ ਖੋਲ੍ਹ ਲਈਆਂ, ਤੇ ਉਹ ਇਹ ਇਹ ਬੜਾ ਵੱਡਾ ਡਰ ਹੈ ਸਾਡੇ ਦੇਸ਼ ਲਈ।
ਜੀ, ਬੜਾ ਕੁਛ ਹੈ ਔਰ ਡਿਪੈਂਡ ਕਰਦਾ ਕਿ ਆਪੋਜੀਸ਼ਨ ਵਿੱਚ ਬੰਦਾ ਬੈਠ ਕੇ ਜਾਂ ਫਿਰ ਕਿਵੇਂ ਕਿਸ ਤਰ੍ਹਾਂ ਉਹ ਆਪੋਜੀਸ਼ਨ ਨੂੰ ਘੇਰਦਾ ਆ ਅਤੇ ਘੇਰਨ ਵਾਲਾ ਬੰਦੇ ਦਾ ਆਪਣਾ ਕਿੰਨਾ ਕੁ ਅਕਸ ਹੈ ਐਮਪੀ ਦਾ, ਇਹ ਵੀ ਬਹੁਤ ਡਿਪੈਂਡ ਕਰਦਾ ਆ।
ਹਾਂ, ਉਹ ਤੁਹਾਡੀ ਗੱਲ ਮੈਂ ਅੰਡਰਸਟੈਂਡ ਕਰਦਾ, ਮੈਂ ਤੁਹਾਡੀ ਅੰਡਰਸਟੈਂਡ ਕਰਦਾ। ਉਹਦਾ ਆਪਣਾ
ਜਿਹੜਾ ਐਮਪੀ ਆਪ ਜਿਹੜਾ ਆ ਇਹੋ ਜਿਹਾ ਹੋਵੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਡਿਪੈਂਡ ਕਰਦਾ ਕਿ ਐਮਪੀ ਕਿਵੇਂ ਕਿਸ ਤਰ੍ਹਾਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦਾ, ਸਮੱਸਿਆ ਕਮਿਊਨਿਟੀ ਦੀਆਂ ਕਿਵੇਂ ਕਿਸ ਤਰ੍ਹਾਂ ਪਾਰਲੀਮੈਂਟ ਵਿੱਚ ਪੇਸ਼ ਕਰਦਾ, ਪੇਸ਼ ਕਰਨ ਵਾਲਾ ਵਿਅਕਤੀ ਆਪ ਜਿਹੜਾ ਐਮਪੀ ਆ ਉਹ ਕਿੰਨਾ ਕੁ ਆਪ ਸਾਫ ਸੁਥਰਾ ਆ। ਔਰ ਉਹਦੀ ਜੇ ਅਸੀਂ ਗੱਲ ਕਰੀਏ ਕਿਸੇ ਵੀ ਵਿਅਕਤੀ ਦੀ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਤਾਂ ਇਸ ਦੇ ਵਾਸਤੇ ਅਸੀਂ ਹਾਲੇ ਆਪਣਾ ਮੂੰਹ ਬੰਦੇ ਰੱਖਦੇ ਹਾਂ। ਆਉਣ ਵਾਲੇ ਦਿਨਾਂ ਵਿੱਚ ਇਹ ਵੀ ਦੱਸਾਂਗੇ ਕਿ ਕਿਹੜੇ ਐਸੇ ਐਮਪੀ ਨੇ ਜਿਨ੍ਹਾਂ ਦੀਆਂ ਜਿਨ੍ਹਾਂ ਨੇ ਐਡਾਂ ਲਵਾ ਕੇ ਹਾਲੇ ਤੱਕ ਪੇਮੈਂਟ ਨਹੀਂ ਕੀਤੀਆਂ, ਬਿੱਲ ਉਹਦੇ ਟੇਬਲ ਤੇ ਪਏ ਨੇ। ਜੇ ਕਾਲ ਕਰਦੇ ਆ ਤਾਂ ਫੋਨ ਨਹੀਂ ਚੁੱਕਦੇ, ਜੇ ਕਿਸੇ ਪ੍ਰਾਈਵੇਟ ਤੋਂ ਫੋਨ ਕਰਦੇ ਆ ਤਾਂ ਝੱਟ ਫੋਨ ਚੁੱਕ ਦਿੰਦੇ ਆ। ਉਹ ਮੈਂ ਬੀਜੀ ਦੂਜੀ ਲਾਈਨ ਤੇ। ਇੰਨਾ ਝੂਠ ਬੋਲਣ ਵਾਲਾ ਐਮਪੀ ਹੋਵੇ ਤਾਂ ਅਸੀਂ ਉਹਦੀ ਗੱਲ ਨਾ ਕਰੀਏ ਔਰ ਹਰ ਹਾਲਤ ਵਿੱਚ ਕਰਾਂਗੇ, ਇੱਥੋਂ ਤੱਕ ਕਿ ਕੈਨੇਡੀਅਨ ਮੀਡੀਆ ਔਰ ਇੱਥੋਂ ਤੱਕ ਕਿ ਅਸੀਂ ਇਲੈਕਸ਼ਨ ਕਮਿਸ਼ਨ ਤੱਕ ਇਹ ਪਹੁੰਚਾਵਾਂਗੇ ਕਿ ਇਹ ਐਮਪੀ ਇਹੋ ਜਿਹੇ ਨਿਕੰਮੇ ਨੇ, ਨਖਿੱਧ ਨੇ ਅਤੇ ਲੋਕਾਂ ਤੋਂ ਸਰਵਿਸ ਲੈ ਕੇ ਇਹ ਪੇਮੈਂਟ ਨਹੀਂ ਕਰਦੇ। This is our job ਔਰ ਅਸੀਂ ਆਪਣੇ ਰਾਈਟਸ ਵਾਸਤੇ ਮੀਡੀਆ ਆਪਣੀ ਜ਼ੁਬਾਨ ਜਿਹੜੀ ਹੈ ਲੋਕਾਂ ਤੱਕ ਓਪਨ ਕਰ ਸਕਦਾ। ਸਾਡੇ ਕੋਲ ਆਪਣੇ ਹੱਕ ਵੀ ਨੇ ਤੇ ਸਾਡੇ ਕੋਲ ਆਪਣੇ ਰਾਈਟਸ ਤੇ ਡਿਊਟੀਆਂ ਜਿਹੜੇ ਆ ਉਹ ਵੀ ਨਿਭਾਉਂਦੇ ਆ। ਇਸੇ ਤਰ੍ਹਾਂ ਅਸੀਂ ਦਸ ਅਕਤੂਬਰ ਨੂੰ, ਇਸ ਸ਼ੁੱਕਰਵਾਰ ਨੂੰ ਇੱਕ ਐਸਾ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਜਿਸ ਦੇ ਵਿੱਚ ਪੁਲਿਸ ਅਫਸਰ ਸਾਹਿਬਾਨ ਆ ਰਹੇ ਨੇ, ਸੀਨੀਅਰ ਪੁਲਿਸ ਅਫਸਰ ਸਾਹਿਬਾਨਾਂ ਦਾ ਆਉਣਾ, ਸਾਡੇ ਪ੍ਰੋਗਰਾਮ ਦੇ ਵਿੱਚ ਗੈਸਟ ਬਣਨਾ, ਉਹਨਾਂ ਨੂੰ ਗੈਸਟ ਬਣਾਉਣਾ। ਸਾਡੀ ਕਮਿਊਨਿਟੀ ਵਿੱਚ ਵੱਧ ਰਿਹਾ ਕ੍ਰਾਈਮ, ਇਸ ਕ੍ਰਾਈਮ ਦੇ ਵਿੱਚ ਜਿਹੜੇ ਨੇ ਆਮ ਪਬਲਿਕ ਨਹੀਂ ਹੈ, ਇਸ ਕ੍ਰਾਈਮ ਦੇ ਵਿੱਚ ਪੋਲੀਟੀਸ਼ੀਅਨ ਵੀ ਲੋਕ ਨੇ, ਇਸ ਕ੍ਰਾਈਮ ਦੇ ਵਿੱਚ ਮਿਊਨਿਸਪਲ ਦੇ ਵਿੱਚ ਕੰਮ ਕਰਨ ਵਾਲੇ ਉਹ ਵੀ ਲੋਕ ਨੇ, ਇਸ ਕ੍ਰਾਈਮ ਦੇ ਵਿੱਚ ਕੁਝ ਐਸੇ ਲੋਕ ਨੇ, ਐਸੀ ਅਥਾਰਟੀਆਂ ਦੇ ਲੋਕ ਨੇ ਜਿਹੜੇ ਕਿ ਕ੍ਰਾਈਮ ਕਰਦੇ ਨੇ। ਹਾਲੇ ਤੱਕ ਲੋਕ ਜਿਹੜੇ ਨੇ ਪ੍ਰੋਪਰ ਪੁਲਿਸ ਦੇ ਕੋਲ ਨਾ ਜਾਣਕਾਰੀ ਦੇਣਾ, ਕ੍ਰਾਈਮ ਦਾ ਵਧਣਾ। ਇਹ ਸਾਡਾ ਟਾਕ ਸ਼ੋਅ ਹੋਵੇਗਾ, ਪਲੀਜ਼ ਨੋਟ ਕਰ ਲਓ। ਦਸ ਅਕਤੂਬਰ ਦਿਨ ਸ਼ੁੱਕਰਵਾਰ ਨੂੰ ਡੇਢ ਘੰਟੇ ਦਾ, ਦਸ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਦਾ ਸਾਡਾ ਤਿੰਨ ਘੰਟੇ ਦਾ ਪ੍ਰੋਗਰਾਮ ਵਾਚ ਕਰਨਾ, ਜਿਸ ਦੇ ਵਿੱਚ ਪੁਲਿਸ ਅਫਸਰ ਡਾਇਰੈਕਟ ਸਾਡੇ ਸਟੂਡੀਓ ਵਿੱਚ ਲਾਈਵ ਆਉਣਗੇ ਅਤੇ ਲਾਈਵ ਤੁਹਾਡੀ ਗੱਲਾਂ ਬਾਤਾਂ ਕਰਾਵਾਂਗੇ। ਪਲੀਜ਼ ਨੋਟ, ਆਓ ਆਪਾਂ ਇਹਨਾਂ ਦਾ ਪਰਦਾ ਫਾਸ਼ ਕਰੀਏ, ਕੈਨੇਡਾ ਦੇਸ਼ ਨੂੰ ਅਸੀਂ ਮੁਕਤ ਕਰੀਏ, ਫਰੋਡ ਕਰਨ ਵਾਲੇ ਲੋਕਾਂ ਤੇ ਨੱਥ ਪਾਈਏ, ਡਰੱਗ ਵੇਚਣ ਵਾਲੇ ਲੋਕ, ਡਰੱਗ ਵਿਕਾਉਣ ਵਾਲੇ ਲੋਕ, ਇਮੀਗ੍ਰੇਸ਼ਨ ਦੇ ਵਿੱਚ ਪੈਸਾ ਕਮਾਉਣ ਵਾਲੇ ਲੋਕ ਜਿਨ੍ਹਾਂ ਨੇ ਵਪਾਰ ਸਮਝਿਆ ਹੋਇਆ, ਉਹਨਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ। ਸੌਰੀ ਟੂ ਸੇ, ਮਾਤਰਾ ਘੱਟ ਨਹੀਂ ਹੈ। ਸ਼ੇਸ਼ ਗੁਪਤਾ ਸਾਹਿਬ, ਤੁਹਾਡੇ ਫੀਲਡ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦੀ ਮਾਤਰਾ ਜ਼ਿਆਦਾ ਆ, ਫੇਸਬੁੱਕ ਦੇ ਉੱਪਰ ਆਣ ਕੇ ਅਟਰੈਕਟ ਕਰਦੇ ਨੇ, ਅੱਖ ਮਟੱਕੇ ਕਰਦੇ ਨੇ। ਸ਼ਰਮ ਵਾਲੀ ਗੱਲ ਹੈ। ਇਹ ਕੋਈ ਸੂਟ ਸਾੜੀਆਂ ਨਹੀਂ ਵੇਚਣਗੇ, ਇਹ ਕੋਈ ਜਿਊਲਰੀ ਨਹੀਂ ਵੇਚਣੀ, ਇਹ ਮੇਕਅਪ ਦਾ ਸਮਾਨ ਨਹੀਂ ਵੇਚਣਾ, ਇਹ ਇਮੀਗ੍ਰੇਸ਼ਨ ਦੀ ਸਰਵਿਸ ਵੇਚ ਕੇ ਪੈਸਾ ਕਮਾਉਣਾ ਅੱਖ ਮਟੱਕੇ ਕਰਕੇ, this is a nonsense. I'm sorry to say, true and fact ਹੈ।
ਜੀ BASSI ਸਾਹਿਬ।
ਬੜੀ ਮਿਹਰਬਾਨੀ।
Thank you sir.